ਲੱਖ ਲਾਂ ਤਾਂ ਇਹੋ ਜੇ ਬਦਲਾ ਦੀ ਮੇਰੀ ਗੱਲ ਪੰਜਾਬੀ ਚ ਸੁਣ ਲੈ ਹਾਂਜੀ ਮੇਰੇ ਕੋਲ ਸਾਰੀ ਡਿਟੇਲ ਹੈ ਤੈਨੂੰ ਜੇ ਦੋ ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ ਹਾਂਜੀ ਤੇ ਉਹਦਾ ਇਹੀ ਕਾਰਨ ਸੀਗਾ ਕਿ ਤੈਨੂੰ ਫੋਨ ਨਹੀਂ ਕਰਿਆ ਸੀਗਾ ਜੀ ਪਹਿਲਾਂ ਡਿਟੇਲ ਦੱਸਦੀ ਹਾਂ ਜੀ 50 ਲੱਖ ਰੁਪਏ ਦੇ ਇਹਦਾ ਦੋ ਦਿਨਾਂ ਦਾ ਟਾਈਮ ਦਿੱਤਾ ਜੀ ਠੀਕ ਆ ਕਿਸੇ ਗੱਲ ਖ਼ਾਵੇਂ ਜਣਾ ਰਹੇ ਜੀ ਕਿ ਪੋਸਟ ਕੋਰੇ ਜਾਊਗਾ ਜਾਂ ਤੇਰੀ ਕੋਈ ਪੋਸਟ ਵਾਧਾ ਦੱਸੋ ਪਰ ਵੀਰ ਜੀ ਮੇਰੀ ਗੱਲ ਸੁਣੋ ਸਭ ਤੋਂ ਵੱਡਾ ਗਣਾ ਮੈਂ ਪੰਜਾਬ 'ਚ ਪੈਦਾ ਆਇਆ ਉਹ ਤੋਂ ਵੱਡਾ ਗਣਾ ਕੀ ਅਸੀਂ ਅਸੀਂ ਆਮ ਆਦਮੀ ਪਾਰਟੀ ਨਾਲ ਜੁਟੇ ਆ ਇੱਕ ਵੱਡਾ ਗਣਾ ਫੇਲੀਏ ਸਰਕਾਰ ਸਾਡੀ ਭੈਣ ਚੋ ਤੇ ਗੈਂਗਸਟਰ ਅੱਜ ਆਜੇ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ ਫੇਲੀਅਰ ਪੰਜਾਬ ਨੂੰ ਜੋ ਕੰਗ ਕਰ ਨਹੀਂ ਸਕੀ ਅੱਜ ਆਏ ਦਿਨ ਤੋਂ ਧਮਕੀਆਂ ਮਿਲਦੀਆਂ ਨੇ ਹੋਣ ਹੁਣ ਕੀ ਕਹਿ ਰਿਹਾ ਇਹ ਗੈਂਗਸਟਰ ਕੀ ਬੋਲਣ ਦੇ ਭੈਣ ਚੋਦ ਸੀਐਮ ਆਪਣੇ ਐਮਐਲਏ ਨੇ ਕਰਾ ਲਏ ਹੁੰਦਾ ਇੱਥੇ ਅਮਨਦੀਪ ਸਿੰਘ ਐ ਐਸਐਸਓ ਤੇ ਹੁਣ ਤੱਕ ਅੱਜ ਹਫਤੇ ਦੇ ਵਿੱਚ ਸਾਰੇ ਇਹਨਾਂ ਗੱਲਿਆਂ ਨੂੰ ਫੜ ਕੇ ਅੰਦਰ ਕੀਤਾਣਾ ਸੀ ਮੈਨੂੰ ਕੋਈ ਵੀ ਕਿਸੇ ਪੁਲਿਸ ਤੇ ਬਲਾਜੰਦੇ ਵਿਸ਼ਵਾਸ ਨਹੀਂ ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਣਦੇ ਆ ਇਹ ਗੈਂਗਸਟਰ ਨੇ ਕਿਹਾ ਪੁੱਛੋ ਜੋੜ ਲਾਉਣਾ ਲਾ ਲਿਆ ਸਾਲਿਆ ਤੇਰੀ ਰੈਕੀ ਕਰਨ ਦੇ ਹਥਿਆਰ ਵਾਲੇ ਬੰਦੇ ਲੈ ਕੇ ਬੈਠਾ ਕੋਈ ਗੱਲ ਨਹੀਂ ਕਹਿੰਦਾ ਤੈਨੂੰ ਟੱਕਰ ਨਾ ਤੇਰਾ ਮੇਰਾ ਪ੍ਰਭਾ ਵਾਰਚ ਮਾਰੂ ਮੈਂ ਕਹੇ ਸਾਲੇ ੱੱਲੇ ਦੇਥੋਂ ਨਹੀਂ ਮਰਨਾ ਪਹਿਲਾਂ ਚੌਂਕ ਤੇ ਜਟਾਰੀ ਮੈਂ ਆਪਣਾ 10 ਸਾਲਾਂ ਬਾਅਦ ਹੋਇਆ ਪੁੱਤ ਮੈਂ ਅੱਜ ਜਾਇਦਾਦ ਦਾ ਮਾਲਕ ਆਂ ਦਾਵੇ ਤਾਂ ਕਹਿੰਦੇ ਆ ਯਾਰ 10 ਸਾਲਾਂ ਬਾਅਦ ਹੋਇਆ ਪੁੱਤ ਚੌਂਕ 'ਚ ਆਪਣੇ ਦਰਵਾਜ਼ੇ ਵਰਨਾ ਗੋਲੀ ਮਾਰੂ ਉਹਦੇ ਮੱਥੇ 'ਚ ਆਪਣੇ ਪੁੱਤ ਦੇ ਬਾਜ 'ਚ ਮਾਰੂ ਆਪਣੇ ਆਪਣੀ ਵਾਈਫ ਦੇ ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇਲਚਾਪ ਨਕੂ ਸਾਡੇ ਸਾਡੀ ਸਰਕਾਰ ਤੇ ਜਿਹਦੇ ਜੇ ਅਸੀਂ ਦਿਨ ਰਾਤ ਭੈਣ 'ਚੋਂ ਤੱਕ ਕੀਤਾ ਸਾਡੇ ਐਮਐਨਏ ਤੇ ਜਿਹੜੇ ਕੱਕੀ ਕਦੇ ਤੁੱਕੀ ਦੇ ਐਸਐਚਪੀ ਲਾਇਆ ਵੇ ਤੇ ਜਿਨ੍ਹਾਂ ਦੇ ਭੱਲੇ ਕੱਕਣੀ ਇੱਥੇ ਹੁੰਦਾ ਅਮਨਦੀਪ ਸਿੰਘ ਐਸਐਚਓ ਜਿਨੇ ਦੋ ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਘਰ 'ਤੇ ਹਮਲਾ ਕੀਤਾ ਸੀ ਉਹਨੇ ਅਗਲੇ ਦਿਨ ਐਸਐਚਓ ਅਮਨਦੀਪ ਸਿੰਘ ਨੇ ਦੋ ਦਿਨਾਂ ਦਾ ਹੱਲ ਕਰਤਾ ਸੀ ਪੁਲਿਸ ਦੇ ਭੱਲੇ ਕੱਖ ਨਹੀਂ ਪੁਲਿਸ ਦੀ ਇਹਨਾਂ ਨਾਲ ਨਹੀਂ ਹੋਈਦਾ ਮੈਂ ਆਪਣਾ ਚੌਂਕ ਜਾਂਦਾ ਜੇ ਸਵੇਰੇ 8:30 ਟੋਕ ਕੇ 8 ਵਜੇ ਮੈਂ ਆਪਣਾ ਪਰਿਵਾਰ ਖਤਮ ਕਰਨਾ ਜੇ ਪਹਿਲਾਂ ਪੁੱਤ ਮਾਰਨਾ ਜੇ ਮੈਂ ਆਪਣਾ 11 ਸਾਲਾ ਬਾਦ ਹੋਇਆ ਉਸ ਤੋਂ ਬਾਅਦ ਆਪ ਧਿਓਨ ਮਾਰੂ ਮਾਂ ਨੂੰ ਮਾਰੂ ਘਰਤੀ ਨੂੰ ਮਾਰੂ ਸਾਰੀ ਤਾਇਦਤ ਮੈਂ ਕਹੂੰਗਾ ਮੰਨ ਉਹ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ ਆਪਣੇ ਪੋਤਨਾ ਜਹਤਾ ਲਖਾ ਲਈ ਆ ਵੀਡੀਓ ਤੇ ਲਾਤੀ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਉਹ ਕੱਖੜੀ ਜਰਦੀ ਆਏ ਦਿਨ ਮੇਰੀਆਂ ਰੇਕੀਆਂ ਹੁੰਦੀਆਂ ਸੀ ਹੁਣ ਉਹਨੇ ਸਾਲੇ ਨੇ ਮੈਨੂੰ ਫੇਰ ਕੌਲ ਕਰਕੇ ਗੈਂਗਸਟਰ ਨੇ ਕਿਹਾ ਓਏ ਉਹ ਮਾਰੇ ਮੈਂ ਦੁਸ਼ਮਨ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ ਕੱਲ 8 ਵਜੇ ਚੌਂਕ ਦੇ ਵਿੱਚ ਮੈਂ ਕੰਮ ਕਰਨਾ ਜੇ ਤਰਕੇ ਆਪਣਾ ਪਰਿਵਾਰ ਲੈ ਕੇ ਦੇਖ ਲਿਓ ਇਹ ਨਾ ਕਰੂੰਗਾ ਤੇ ਮੇਰੇ ਛੜਦਾ ਪੁੱਤ ਨਾ ਕਰੂੰਗਾ ਇਲਜਾਮ ਪੰਜਾਬ ਸਰਕਾਰ ਤੇ ਸੀਐਸਪੀ ਤੇ ਸਾਰੇ ਪੰਜਾਬ ਪੁਲਿਸ ਦੇ ਮੈਂ ਆਪਣੇ ਆਪ ਨੂੰ ਅਤਮ ਅਤਿਆ ਕਰੂੰਗਾ ਜੇ ਨਾ ਕਰੂੰਗਾ ਤੇ ਕਿਉਂ ਜੱਟ ਦਾ ਪੁੱਤ ਸੀ ਜਸਵਿੰਦਰ ਸਿੰਘ ਢਿੱਲੋਂ ਜੱਟ ਦਾ ਪੁੱਤ ਸੀ ਵੀ ਇਹ ਝੂਠ ਮਾਰ ਗਿਆ ਦੁਖੀ ਹੋਇਆ ਪਿਆ ਮੇਰਾ ਘਰ ਵੇਖੋ ਆ ਘਰ ਦੇ ਆ ਘਰ ਦੇ ਜਿੱਨੂੰ ਭੈਣ ਚੋ ਮੈਂ ਜੇਲ੍ਹ ਬਣਾ ਦਿਆਂਗੇ ਆ ਵੇਖੋ ਆ ਵੇਖੋ ਸਾਲਾ ਦੁਖੀ ਹੋਇਆ ਪਿਆ ਨਾ ਮੇਰਾ ਬੱਚਾ ਸਕੂਲੇ ਜਾ ਸਕਦਾ ਹੈ ਆ ਵੇਖੋ ਆ ਜੇਲ੍ਹ ਬਣਾ ਦੇ ਆ ਜਿੰਦਾ ਤੱਕ ਤਾਂ ਮੈਂ ਚੇਰ ਚ ਰਹਿੰਦੇ ਆ ਪੁੱਛ ਕਹਿੰਦੀ ਕਰੋ ਬਾਹਰ ਨਾ ਨਿਕਲੋ ਕੀ ਕਰਾਂ ਮੇਰੇ ਨਾਲ ਜੋਸ ਵਾਲੇ ਫੋਨ ਵੀ ਮੈਨੂੰ 10 ਮਿੰਟ ਪਹਿਲਾਂ ਕਾਲ ਆਈ ਆ ਉਹ ਲਕਲ ਤਾਂ ਤੇ ਆਜੇ ਸਾਈਬਰ ਕ੍ਰਾਈਮ ਤੇ ਉਹ ਜਿਹੜੀ ਪੁਲਿਸ ਫੜ ਨਾ ਸਕੀ ਪਹਿਲਾਂ ਤੇਰੇ ਘਰ ਦੇ ਘਤੀ ਹੋਈ ਉਹ 5 ਮਿੰਟ ਚ ਫੜਿਆ ਸੀ ਉਹ ਐਸਐਚਓ ਅਮਨਦੀਪ ਸਿੰਘ ਉਹ ਮੈਂ ਸਲੂਟ ਮਾਰਦਾ ਤੁਹਾਨੂੰ ਤੇ ਕੱਲ ਮੈਂ ਚੌਂਕ ਜਖਲੋ ਕੇ ਸਵੇਰੇ 8 ਵਜੇ ਆਤਮ ਤਿਆ ਕਰਨੀ ਜੇ ਤੇ 8 ਵਜੇ ਮੈਂ ਕਰੂੰਗਾ ਬੇ ਲੱਖ ਲਾਂਤ ਸਰਕਾਰ ਦੇ ਦਿਨਾਂ ਮੈਨੂੰ ਅਫਸੋਸ ਆ ਕਿ ਅਸੀਂ ਕਿਹਾ ਬਦਲਾ ਉਹ ਬਦਲਾ ਇਹੋ ਜੇ ਬਦਲਾ ਦੀ ਲੱਖ ਲਾਂਤ ਬਦਲਾਦੀ ਲੱਖ ਲਾਂਤ ਇਹੋ ਜੇ ਬਦਲਾਦੀ ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਉ ਉਹ ਪਰਵੋ ਮੈਂ ਟੇ ਪਾਰਟੀ ਦੀ ਹਵਾਇਤੀ ਕਰਦਾ ਇੱਕ ਜੋਗੀ ਦੀ ਤਾਰੀਫ ਕਰਦਾ ਜਿੰਨੇ ਸਾ ਜਿੰਨੇ ਗੈਂਗਸਟਰ ਖਤਮ ਕਰ ਦਿੱਤੇ ਉਹ ਮੈਂ ਜੋਗੀ ਤੁਸ ਲੂਟ ਕਰਦਾ ਮੇਰੇ ਕੋਲ ਟਾਈਮ ਨਹੀਂ ਮੇਰੇ ਕੋਲ ਗੁਸ਼ ਨਹੀਂ ਸਾਰੇ ਧਮਕੀਆਂ ਦੇ ਦੇ ਕੇ ਮੇਰਾ ਜੀਣਾ ਆਰਾਮ ਕੀਤਾ ਤੇ ਪੁਲਿਸ ਦੇ ਪੱਲੇ ਕੱਖ ਨਹੀਂ ਦੇ ਪੰਜਾਬ ਪੁਲਿਸ ਫੇਲੀਏ ਪੰਜਾਬ ਪੁਲਿਸ ਜੇ ਸਿਕਿਉਰਿਟੀ ਓਏ ਇਹੋ ਜਿਹੇ ਤੇ ਭੈਣ ਚੋ ਦੇ ਘਾਹ ਹਥਿਆਰ ਲੈਣ ਜਾਈਏ ਉਹ ਤੋ 2 ਮਹੀਨੇ ਪਰਮਿਸ਼ਨਾਂ ਚ ਨਗਾ ਦੇ ਦਿੰਦੇ ਆ ਸਾਡੀ ਸਰਕਾਰ ਦਾ ਹਾਲਾਤ ਜੇ ਇਹ ਤੋਂ ਵੱਧ ਮੈਂ ਕੋਖ ਨਹੀਂ ਜੇ ਕਹਿਣਾ ਮੈਂ ਇੱਕੋ ਗੱਲ ਕਹੂੰਗਾ ਮੈਂ ਤਿਆਰ ਬਿਧਿਆਰਾਂ ਜੇਲ੍ਹ ਦੇ ਵਿੱਚ ਆ ਜੇਲ੍ਹ ਨੂੰ ਮੈਂ ਰਹਿ ਰਿਹਾ ਮੱਚੋਂਕ ਦੇ ਖਲੋਤਾ ਹਾਂ ਆ ਮੈਂ ਗੈਂਗਸਟਰਾਂ ਨੂੰ ਕਹਿਣਾ ਮੇਰੀ ਵੇਖਣ ਦੇ ਹੁਣੇ ਵੀਡੀਓ ਮੇਰੀ ਵੇਖਣ ਦੇ ਹੁਣੇ ਵੀਡੀਓ ਓਏ ਤੁਸੀਂ ਕੱਲ ਮਾਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ ਮਾਰੋ ਮੈਨੂੰ ਮਾਰੋ ਮੈਨੂੰ ਜਿੰਨੇ ਮਾਰਾਂ ਆ ਵੇ ਖੜਾ ਜੇ ਆ ਖੜੇ ਜੇ ਝੌਂਕ ਦੇ ਵਿੱਚ ਆਓ ਕਿੰਨਾ ਨਾ ਸਾਲਿਆ ਤੇਰਾ ਪਰਿਵਾਰ ਪਹਿਲਾਂ ਮਾਰਦਾ ਇਹੀ ਕੌਲਾ ਕਰਦੇ ਤਨ ਖੇਲੀਆ ਸਰਕਾਰ ਖੜਾ ਤਾ ਇੱਥੇ ਖੜਾ ਮਖਤਾਰ ਮਾਰੋ ਜਿੰਨੇ ਮਾਰਨਾ ਕਿਸੇ ਦੇ ਪੱਲੇ ਕੱਖ ਨਹੀਂ ਹੈਗਾ ਇੱਥੇ ਕੋਈ ਇੱਥੇ ਕੋਈ ਪੰਜਾਬ ਪੁਲਿਸ ਨਹੀਂ ਕੋਈ ਸੀਐਮ ਨਹੀਂ ਮਾਰੋ ਜਿੰਨੇ ਮਾਰਨਾ ਮੇ ਤੁ ਆ ਖੜਾ ਜਿਵੇਂ ਚੌਂਕ ਦੇ ਵਿੱਚ ਆ ਖੜਾ ਜੇ ਹੁਣ ਤੋਂ ਮੈਂ ਖੜਾ ਮੇਰੀ ਲਾਈਵ ਵੀਡੀਓ ਤੇ ਤੁਸੀਂ ਗੈਂਗਸਟਰ ਹੋ ਵੀ ਕਹਿੰਦੇ ਜਿਨਾ ਖੜਾ ਤੇ ਮੈਂ ਖੜਾ ਜੀਣਾ ਆਰਾਮ ਕੀਤਾ ਜੇ ਤੁਸੀਂ ਆ ਖੜਾ ਜਿਵੇਂ ਚੌਂਕ ਦੇ ਵਿੱਚ ਆਓ ਮੈਂ ਕਿਹਾ ਚੋਂ ਨਿਕਲ ਕੇ ਆਇਆ ਮਾਰ ਦੋ ਮੈਨੂੰ ਮਾਰੋ ਮੈਨੂੰ ਪੰਜਾਬ ਦੇ ਕਿਸੇ ਅਮਨ ਕਾਨੂੰਨ ਤੋਂ ਨਹੀਂ ਆ ਮੇਰਾ ਚਾਚਾ ਮੇਰਾ ਸਾਦੀ ਜੀ ਆ ਨਾਲ ਖੜਾ ਮਾਰੋ ਆ ਬੈਠੇ ਅਹੀਂ ਦੁਖੀ ਹੋ ਕੇ ਯਾਰ ਚੱਤਰ ਪੈਂਚੋਂ ਵੜ-ਵੜ ਕੇ ਨਹੀਂ ਦੁਖੀ ਹੋ ਕੇ ਆ ਉਹ ਦੁਖੀਆਂ ਤੇ ਪੰਜਾਬ ਤੂੰ ਇਹਨਾਂ ਗੈਂਗਸਟਰਾਂ ਤੋਂ ਇੱਕੋ ਪਰਤੋ ਜੇ ਤੁਸੀਂ ਲੋਕ ਨਾ ਖੜੇ ਆ ਚ ਅੱਜ ਮੈਂ ਮੇਰਾ ਪਰਿਵਾਰ ਕਰੂ ਅੱਜ ਮੇਰਾ ਪਰਿਵਾਰ ਕਰੂਗਾ ਪਰ ਗੱਲ ਯਾਦ ਰੱਖਿਓ ਕੱਲ੍ਹ ਪਰਿ ਤੁਹਾਡੀ ਵੀ ਆਊਗੀ ਕੱਲ੍ਹ ਵਾਰੀ ਤੁਹਾਡੀ ਵੀ ਆਊਗੀ ਅਜਾ ਪੂਟੇ ਲਾਉਣ ਆਲਿਓ ਵੀਰੋ ਤੁਹਾਡੀ ਬੜੀ ਮਿਹਨਤ ਆ ਪਿੰਡ ਆ ਲਿਓ ਉਹ ਵੀਰੋ ਪੂਟੇ ਉਹ ਬੂਟੇ ਨਹੀਂ ਸ਼ਾ ਲੈਣੇ ਤੂਗਾ ਕੋਈ ਉਹ ਕੀ ਬੂਟੇ ਕੂ ਕੀ ਕਰੋਗੇ ਬੂਟੇ ਲਾ ਕੇ ਹਾਲਾਤ ਬੂਟੇ ਲਾਉਂਦੇ ਨਹੀਂ ਬੂਟੇ ਬਚਾਉਂਦੇ ਆ ਬੂਟੇ ਪਹਿਲਾਂ ਤੇ ਘਰ ਦੇ ਵਿਚਾਰੀਏ ਘਰ ਦੇ ਵਿਚਾਰੀਏ ਧਮਕੀਆਂ ਤੋਂ ਧੰਗਾਇਆ ਪਿਆ ਅਗਲੇ ਪਿੰਡ ਚ ਇਹੋ ਜੀ ਰਿਪੋਰਟ ਤੇ ਪੁਲਸ ਵਾਲਿਆਂ ਤੋਂ ਨਹੀਂ ਹੈਗੀ ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਭਾਈ ਤੂੰ ਇੱਥੋਂ ਨਿਕਲੇ ਆ ਆ ਤੇਰੀ ਕਰਤੂਤ ਹੀ ਲਾਲੇ ਯੋਰ ਕਰ ਲਿਆਈ ਦੇਖ ਲਈ ਪਹੁੰਚ ਉਹ ਅਗਲੇ ਕਹਿੰਦੇ ਪੁਲਸ ਤੋਂ ਵੱਡੀ ਪਹੁੰਚ ਆ ਜੇ ਪੁਲਸ ਦੀ ਪਾਵਰ ਆ ਮੇਰੇ ਨਾਲ ਹੁਣੇ 3 ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਕੱਢ ਕੇ ਪਬਲਿਕ ਪਲੇਸ ਕਰਾਓ ਕਰਾਓ ਹੈ ਹੀ ਕੱਖ ਨਹੀਂ ਪੱਲੇ ਤੁਹਾਡੇ ਹੈ ਹੀ ਨਹੀਂ ਆ ਆ ਖੜਾ ਜੱਟ ਸ਼ਰਿਆਮ ਕੜਾ ਤੇ ਸ਼ਰਿਆਮ ਕੜਾ ਜੱਟ ਉਹ ਗੈਂਗਸਟਰ ਉਹ ਵੇਖਣ ਦੇ ਸ਼ਰਿਆਮ ਜੱਟ ਖੜਾ ਆਓ ਚੌਂਕ ਜਿ ਮਾਰੂੰ ਪਰਿਵਾਰ ਮਾਰਨ ਦੀ ਗੱਲ ਕਰ ਤਾਡੇ ਥੋੜੀ ਸਾਲਿਓ ਮਰਨ ਦਾ ਮੈਂ ਆ ਮਾਰੂੰ ਮੇਰੇ 11 ਸਾਲਾਂ ਬਾਅਦ ਹੋਇਆ ਪੁੱਤ ਇਕਲੌਤਾ ਪੁੱਤ ਮੈਂ ਆ ਮਾਰੂੰ ਮਾਰ ਕੇ ਆਪਣੀ ਘਰ ਦੀ ਮਾਰੂੰ ਮਾਂ ਪਿਓ ਮਾਰੂੰ ਉੱਤੋਂ ਆ ਮਾਰੂੰ ਜੇ ਨਾ ਮਾਰਿਆ ਤੇ ਮੈਨੂੰ ਜੜਦਾ ਪੁੱਤਾਂ ਬੱਚਾ ਡਿਟੇਲ ਤੁਹਾਡੀ ਸਾਰੀ ਹੈ ਮੇਰੇ ਕੋਲੇ ਜੀ ਵੀਰ ਜੀ ਠੀਕ ਹੈ ਜੀ ਗੱਲ ਇਹਦਾ ਕੀ ਹੈ ਕਿ ਬੰਦਾ ਨੂੰ ਮੈਨੂੰ ਪਤਾ ਵੀ ਤੇਰੀ ਪਹੁੰਚ ਵੀ ਬਹੁਤ ਹੈ ਤੇਰੀ ਪਹੁੰਚ ਐਮਐਲਏ ਨਾਲ ਠੀਕ ਹੈ ਤੇਰੀ ਸਾਰੀ ਡਿਟੇਲ ਕਢਾਈ ਗਈ ਤਾਂ ਤੂੰ ਫੋਨ ਨਹੀਂ ਨਾ ਚੱਕਦਾਗਾ ਨਾ ਚੱਕ ਠੀਕ ਹੈ ਜੀ ਠੀਕ ਹੈ ਪਰ ਵੀ ਇਹ 50 ਲੱਖ ਰੁਪਏ ਚਾਹੀਦੇ ਸਭ ਪੂਰੇ ਤੁਸੀਂ ਵੀਰ ਜੀ ਕਿ ਜਿਵੇਂ ਮਰਜ਼ੀ ਬੋਲਦਾ ਹਾਂ ਯਾਰ ਤੂੰ ਤੱਕ ਲੈਣਾ ਤੇਰੇ ਕੋਲੇ ਨੰਬਰ ਆ ਗਿਆ ਨਾ ਹਾਂਜੀ ਠੀਕ ਹੈ ਆ ਲਖ ਰੁਪਏ ਦੇਈਦਾ ਤੇਰੀ ਡਿਟੇਲ ਹੈਗੀ ਮੇਰੇ ਕੋਲੇ ਸਾਰੀ ਤੇਰੀ ਘਰ ਵਾਲੀ ਦਾ ਨਾਮ ਮਨਕੀਰਕਾ ਜੀ ਠੀਕ ਹੈ ਜੀ ਅਟਾਰ ਇੱਥੇ ਆ ਤੁਸੀਂ ਜੀ ਕਾਹਤ ਕਾਹ ਬਣਾਦਾ ਤੁਸੀਂ ਕੰਮ ਕਰਦਾ ਸਕੂਲ ਉਹਦੇ ਦਾ ਤੇਰੀ ਘਰ ਵਾਲੀ ਦਾ ਅਸਲੀ ਪ੍ਰਿੰਸੀਪਲ ਜੀ ਤੇ ਜਿਹੜਾ ਭਰਾ ਜਿਹੜਾ ਤੇਰਾ ਸਾਡਾ ਮੈਂ ਦੇਖੋ ਮੇਰੀ ਗੱਲ ਤੇਰੀ ਗੱਲ ਪੰਜਾਬੀ ਚ ਸੁਣ ਲੈ ਹਾਂਜੀ ਮੇਰੇ ਕੋਲੇ ਸਾਰੀ ਡਿਟੇਲ ਆ ਤੈਨੂੰ ਜੇ ਦੋ ਦਿਨ ਫੋਨ ਨਹੀਂ ਕਰਿਆ ਨਹੀਂ ਸੀ ਨਾ ਹਾਂਜੀ ਤੇ ਉਹਦਾ ਇਹੀ ਕਾਰਨ ਸੀਗਾ ਕਿ ਮੈਂ ਫੋਨ ਨਹੀਂ ਕਰਿਆ ਸੀਗਾ ਜੀ ਤੈਨੂੰ ਡਿਟੇਲ ਦੱਸਦੀ ਆ ਜੀ 50 ਲੱਖ ਰੁਪਏ ਚਾਹੀਦਾ ਦੋ ਦਿਨਾਂ ਦਾ ਟਾਈਮ ਦਿੱਤਾ ਜੀ ਠੀਕ ਆ ਕਿਸੇ ਗਲਤ ਫੈਮੀ ਤੇ ਨਾਲ ਰਹੀ ਜੀ ਕਿ ਉਹ ਪੁਲਿਸ ਕੋਲੇ ਜਾਊਗਾ ਜਾਂ ਤੇਰੀ ਕੋਈ ਪੁਲਿਸ ਮਦਦ ਕਰੂਗੀ ਜੀ ਪਰ ਵੀਰ ਜੀ ਮੇਰੀ ਗੱਲ ਸੁਣੋ ਮੈਂ 50 ਲੱਖ ਰੁਪਏ ਕਿੱਥੋਂ ਦਵਾ ਕਾਹਦੇ ਦਾ ਕੋਈ ਗੱਲ ਨਹੀਂ ਸੁਣਨੀ ਵੀਰੇ ਸੁਣ ਲਓ ਜੀ ਗੱਲ ਬਰੋਜਪੁਰ ਕੀ ਹੋਇਆ ਸਾਰਿਆਂ ਨੂੰ ਪਤਾ ਨਾ ਉਹ ਵੀਰੇ ਮੈਨੂੰ ਨਹੀਂ ਇਹ ਪਤਾ ਠੀਕ ਆ ਨਵੀਂ ਵਾਤਾ ਅੰਗਵਾਸ ਪੜੋ ਠੀਕ ਆ ਖਬਰਾਂ ਸੁਣੋ ਵਾਰ ਦੇ ਵਿੱਚ ਤੁਹਾਡੇ ਅਰਗੇ ਦੇ ਨਾਲ ਜਿਹੜੇ ਨਾਲ ਤੇ ਸੱਜਣ ਹੁੰਦੇ ਆ ਨਾ ਫਿਰ ਉਹ ਇਹ ਕਹਿੰਦੇ ਨੇ ਪਰਿਵਾਰ ਦਾ ਕੀ ਕਸੂਰ ਸੀਗਾ ਪਰ ਵੀਰ ਜੀ ਮੇਰੀ ਗੱਲ ਸੁਣੋ ਮੈਨੂੰ ਤੁਸੀਂ ਬੋਲਦੇ ਕੌਣ ਜੀ ਮੈਨੂੰ ਉਹ ਤੇ ਦੱਸੋ ਯਾਰ ਮੈਂ ਤੁਹਾਨੂੰ ਦੱਸੀ ਇਹ ਨਾ ਚੋਪੜਾ ਗੱਲ ਕਰਦਾ ਤੋ ਉਤੋਂ ਕੀ ਲੈਣਾ ਨਾ ਤੈਨੂੰ ਦੱਸਤਾ ਹੀ ਠੀਕ ਆ ਪੂਰਾ ਨਾਮ ਹੀ ਤੁਹਾਨੂੰ ਦੱਸ ਦਊਗਾ ਜੀ ਬੰਦਿਆਂ ਕੋ ਤੁਹਾਨੂੰ ਇੱਕ ਚੀਜ਼ ਕਹਿ ਦਈ ਆ ਤੇ ਪੈਸੇ ਚਾਹੀਦੇ ਨੇ 40 ਲੱਖ ਰੁਪਏ ਜਿੱਥੇ ਮਰਜ਼ੀ ਬਦਲਾ ਕਰ ਤੋਂ ਲੈਣੇ ਆ ਤੇ ਮੈਨੂੰ ਲੈਣੇ ਆਉਂਦੇ ਆ ਠੀਕ ਆ ਤੇ ਜਿੱਥੇ ਤੂੰ ਕਹਿਗਾ ਨਾ ਤੈਨੂੰ ਟੱਕਰੂਗਾ ਤੇਰੇ ਤੇਰੇ ਪਰਿਵਾਰ ਨੂੰ ਵੀ ਜਿੱਥੇ ਕਹਿਗਾ ਘਰੇ ਆ ਕੇ ਟੱਕਰੂਗਾ ਜੀ ਜੀ ਹੋਰ ਡੇਟੇ ਜੇ ਹੋਰ ਡਿਟੇਲ ਚਾਹੀਦੀ ਹੋਈ ਤਾਂ ਉਹ ਵੀ ਦੇ ਦਊਗਾ ਤੈਨੂੰ ਇੰਨੀ ਦੇਤੀ ਐ ਹੋਰ ਵੀ ਦੇ ਦਊਗਾ ਠੀਕ ਆ ਜੀ ਤੁਹਾਨੂੰ ਕੀ ਆ ਨਾ ਜੀ ਬੰਦ ਕਰ